ਜੀ ਸੰਤ ਜੀ, ਵਿਚਾਰ ਦਵੋ ਅੱਜ ਤੁਸੀਂ ਕੋਈ।
ਵਿਚਾਰ ਵੀਰੇ, ਬੁਲਟ ਦਾ ਧੱਕਾ ਹੋ ਗਿਆ ਵਿਚਾਰੇ ਨਾਲ।
ਬੁਲਟ ਨਾਲ ਧੱਕਾ ਹੋ ਗਿਆ ਯਾਰ ਸਾਡੇ ਨਾਲ।
ਵਿਚਾਰ ਤਾਂ ਇਹੀ ਨੇ, ਵਿਚਾਰ ਤਾਂ
ਓਏ ਪਰ ਵੀਰ, ਬੁਲਟ ਨਾਲ ਧੱਕਾ ਨਹੀਂ, ਉਹੀ ਗੱਲ ਆ ਵੀ ਇਹਦਾ kabaddi 'ਚ ਸਾਰਿਆਂ ਨਾਲ ਹੀ ਧੱਕਾ ਹੁੰਦਾ ਹੈ। ਐਡੇ ਘੂਸੇ ਰੂਲ ਸਾਲੇ ਚੇਂਜ ਹੀ ਨਹੀਂ ਕਰਦੇ, ਕੁੜੀ ਜਾਵੇ ਦੇ ਕੋਈ ਰੂਲ ਚੰਗਾ ਵੀ ਤੁਹਾਡਾ ਪਿਓ ਇੱਕ ਜਣਾ ਸਾਲਿਓ ਕਿਹੜੇ ਰੇਡਰ ਜਾਫੀ ਤੋਂ ਪੁਆਇੰਟ ਲਏ ਇੱਕ ਰੇਡਰ ਨੇ ਹੈ ਨਾ ਨੌ ਪੁਆਇੰਟ, ਵੀ ਦੂਜੇ ਨੇ ਕਿਹੜਿਆਂ ਤੋਂ ਦਸ ਪੁਆਇੰਟ ਲਏ ਆ, ਇਹ ਤਾਂ ਦੇਖ ਲਓ।
ਹਾਂ,
ਸੱਚ ਨੌ ਨੌ ਹੀ ਲਏ ਆ ਦੋਨਾਂ ਨੇ। ਚਾਹੇ ਮੰਨ ਲਓ ਯਾਰ, ਮੈਂ ਤਾਂ ਕਹਿੰਦਾ ਵੀ ਬੁਲਟ ਨੇ ਅੱਠ ਲਏ ਹੁਣ, ਪਰ ਉਹਨੇ ਸ਼ੀਲੂ ਤੋਂ ਲਏ ਅੱਠ ਪੁਆਇੰਟ, ਦੂਜੇ ਨੇ ਸਾਲੇ ਨੇ ਨੌ ਪੁਆਇੰਟ ਜਾਂ ਦਸ ਪੁਆਇੰਟ ਵੀ ਲਏ ਹੁਣ, ਚਾਹੇ ਗਿਆਰਾਂ ਵੀ, ਉਹਨੇ ਲਏ ਆ ਬੀ ਜਾਂ ਸੀ ਗ੍ਰੇਡ ਰੇਡ ਸੀ ਗ੍ਰੇਡ ਤੋਂ।
ਜੇ ਇਹ ਵੀਰੇ ਐਂ ਕਰ ਦੇਣ, ਕਿੰਨਾ ਇੰਟਰਸਟ ਵਧੂਗਾ, ਅਗਲਾ ਤਕੜੇ ਨੂੰ ਟੱਚ ਲਾਊਗਾ।
ਹਾਂ ਵੀ ਜੇ ਕਿਸੇ ਹੁਣ ਯਾਰ ਬਹੁਤ ਯਾਰ ਸ- ਕਿਸੇ ਵੀ ਤੂੰ ਗੇਮ 'ਚ, ਕ੍ਰਿਕਟ 'ਚ ਹੀ ਲਾ ਲਾ, ਚੱਲ ਆਪਾਂ ਜ਼ਿਆਦਾ ਕ੍ਰਿਕਟ ਨਾਲ ਜੁੜੇ ਹਾਂ, ਵੀ ਹੁਣ ਜੇ ਕਿਸੇ ਬੋਲਰ ਨੇ ਦੂਜੀ ਟੀਮ ਦੇ ਕੋਹਲੀ, ਰੋਹਿਤ ਸ਼ਰਮਾ ਤੇ ਮੰਨ ਲਾ ਅਭਿਸ਼ੇਕ ਸ਼ਰਮਾ ਜਾਂ ਜਿਹੜੇ ਵੀ ਟੌਪ ਥ੍ਰੀ ਨੇ ਉਹ ਆਊਟ ਕੀਤੇ ਆ, ਇੱਕ ਦੂਜੀ ਟੀਮ ਦੇ ਨੇ ਪੰਜ ਥੱਲਿਓਂ ਚੱਕ ਲਿਆ ਆਪਣੇ ਬੁਮਰੇ ਹੋਣੀ, ਅਰਸ਼ਦੀਪ ਹੋਣੀ ਪੰਜ, ਉਹਨੂੰ ਮੈਨ ਆਫ the match ਮਿਲੂ ਕਿ ਉਹਨੂੰ ਮਿਲੂ ਸਾਲੇ ਨੂੰ, ਹਨਾ?
ਪੁਆਇੰਟ is not
ਵੀ ਭੈਣ ਚੋਦ ਜਿਹੜੇ ਬੰਦੇ ਨੇ ਤਕੜਿਆਂ ਤੋਂ ਪੁਆਇੰਟ ਲਿਆ ਹੁੰਦਾ, ਉਹਦੇ ਪੁਆਇੰਟ ਵਰਥ ਜ਼ਿਆਦਾ ਹੁੰਦੇ ਆ ਸਾਲੇ। ਆਪਣੇ ਤਾਂ ਬਸ ਉਹੀ ਆ ਵੀ ਜਿਹਨੇ ਇੱਕ ਪੁਆਇੰਟ ਵੱਧ ਲੈ ਲਿਆ ਦੱਸ, ਚਾਹੇ ਜਿੰਨਾ ਮਰਜ਼ੀ ਹੋਵੇ। ਉਹ ਵੀਰ ਐਵੇਂ ਨਹੀਂ ਹੁੰਦਾ, ਕੋਈ ਸੁਧਾਰ ਕਰ ਲਿਆ ਕਰੋ ਆਪਣੀ ਸਾਲੇ ਉਹ ਗੇਮ ਦੇ ਵਿੱਚ। ਭੈਣ ਦੇ ਯਾਰ ਸਾਲੇ। ਹੋਰ ਯਾਰ ਇਹ ਸਾਲਾ ਹੁਣ ਕਿਵੇਂ ਸਾਲਾ ਸੇਵ ਜਿਹਾ ਹੋਣਾ ਇਹ ਹੁਣ। ਵੀ ਵੀਰ ਬੇਨਤੀ ਆ ਵੀਰ, ਆ ਚੇਂਜ ਕਰ ਲਓ ਰੂਲ ਐਤਕੀ। ਪਰਥ ਸਾਡੇ ਟੂਰਨਾਮੈਂਟ ਸਾਂ ਤਾਂ ਪਹਿਲਾਂ ਬੋਲ ਦੇਣਾ। ਮੈਂ ਤਾਂ ਪਿਛਲੇ ਸਾਲ ਵੀ ਇਹਨਾਂ ਨੂੰ ਕਿਹਾ ਸੀ ਵੀ ਭਾਈ ਉਹਨੂੰ ਬੈਠ ਦੇਣਾ ਜਿਹਨੇ ਵਧੀਆ ਪੁਆਇੰਟ ਜਾਫੀਆਂ ਤੋਂ ਲਿਆ। ਇੱਕ ਨੇ ਤਾਂ ਮੱਲਕ ਦੇ ਨੇ ਚੋਰ ਜੱਫ ਨੰਬਰ ਲੈ ਲਏ, ਜਾਂ ਜਾਫੀ ਨੇ ਇੱਕ ਨੇ ਚੋਰ ਜੱਫੇ ਲਾਏ, ਇੱਕ ਨੇ ਹਿੱਕ ਠੋਕ ਕੇ ਲਾਇਆ ਜੱਫੇ ਹੈਂ, ਇੱਕ ਨੇ ਮਤਲਬ ਉਹੀ ਮਾੜਾ ਜਿਹਾ ਕਿਨਾਰੀ ਜਿਹੀ ਹੱਥ ਲਾਉਣਾ, ਰੇਡਰ ਬਾਹਰ ਨਿਕਲ ਗਿਆ ਜਾਂ ਆਪ ਹੀ ਡਿੱਗ ਡੁੱਗ ਗਿਆ ਜਾਂ ਕੁਝ ਵੀ ਹੋ ਗਿਆ, ਜਾਂ ਉਹਨੇ ਕਿਹੜਾ ਰੇਡਰ ਫੜਿਆ ਜਾਫੀ ਨੇ। ਇੱਕ ਨੇ ਸਾਲੇ ਨੇ ਜਾਫੀ ਨੇ ਫੜਿਆ ਕਹਿੰਦਾ ਰਵੀ ਦੇ ਹੋਣੀ, ਭੂਰੀ ਛੰਨੇ ਹੋਣੀ ਜਾਂ ਸੁਲਤਾਨ ਹੋਣੀ, ਇੱਕ ਨੇ ਫੜ ਲਏ ਭੈਣ ਚੋ ਮੇਰੇ ਵਰਗੇ ਦੂਜੇ ਬੀ ਜਾਂ ਸੀ ਗ੍ਰੇਡ ਹੈ ਨਾ, ਜਿਹੜੇ ਜਾਂ ਆਊਟ ਆਫ ਫਾਰਮ ਨੇ ਜਾਂ ਵਧੀਆ ਨਹੀਂ ਹੈਗੇ।
ਦੇਸੀ।
ਵੀ ਵੀਰ ਐਵੇਂ ਕਰਿਆ ਕਰੋ ਇਹਨੂੰ ਸਾਲੇ ਨੂੰ, ਉਹੀ ਨਾ ਮੂੰਹ ਚੱਕ ਕੇ ਜਿਹਨੂੰ ਜੀ ਕਰਦਾ ਵੀ ਬਸ ਹਾਂ ਬੈਸਟ ਦੇਤਾ। ਭੈਣ ਦੇ ਯਾਰ ਸਾਲੇ।
ਹੈਲੋ, ਮੇਰੇ ਗਰਾਊਂਡ 'ਚ ਹੀ ਜਾਊਗਾ ਟਰੈਕਟਰ।